ਵਾਲੀ ਜਿਹੜੀ ਘਰ ਵਾਲੀ ਤੀ, ਉਹ ਬੜੀ ਪੁੱਠੀ ਤੀ। ਕਹਿੰਦਾ, ਅੱਜ ਮੰਜੇ ਕੋਠੇ ਤੇ ਨਾ ਚਾੜ੍ਹੀਂ, ਥੱਲੇ ਹੀ ਪਾਵਾਂਗੇ। ਉਹਨੇ ਦੋਨੇ ਮੰਜੇ ਤਹਾਂ ਚਾੜ੍ਹਤੇ ਨੇ, ਬਿਸਤਰੇ ਵਿਛਾਤੇ। ਕਹਿੰਦਾ ਵੀ ਆਹ ਬੁੜੀ ਵਾਲੀ ਗੱਲ ਠੀਕ ਆ। ਥਾਲਾਂ 'ਚ ਖੀਰ ਪਾਤੀ। ਜਦੋਂ ਉਹਦੇ ਘਰ ਵਾਲੇ ਨੇ ਚਮਚਾ ਇੱਕ ਪਾਇਆ ਮੂੰਹ 'ਚ, ਕਹਿੰਦਾ ਮਿੱਠਾ ਥੋੜ੍ਹਾ ਹੈ। ਉਹ ਤੀਵੀਂ ਨੇ ਭਾਈ ਭਰਿਆ ਚਮਚਾ ਚੁੱਲ੍ਹੇ 'ਚੋਂ ਸੁਆਹ ਦਾ ਉਹਦੇ ਖੀਰ 'ਚ ਪਾਤਾ। ਉਹ ਕਹਿੰਦਾ, ਦਰਿਆ ਤੇ ਨਾ ਜਾਈਂ, ਡੁੱਬ ਜਾਏਗੀ। ਕਹਿੰਦੀ, ਜਾਊਂਗੀ। ਉਹ ਕਹਿੰਦਾ, ਕਹਿੰਦੀ, ਕਹਿੰਦਾ ਨਹਾਈ ਨਾ, ਪਾਣੀ ਡੂੰਘਾ ਹੈ। ਕਹਿੰਦੀ, ਨਹਾਊਂਗੀ। ਹਾਂ ਜੀ, ਇੱਕ ਪਿਛਲੇ ਜ਼ਮਾਨੇ ਦੀ ਗੱਲ ਹੈ ਤੇ ਇੱਕ ਮਰਦ ਤੇ ਉਹਦੇ ਘਰ ਵਾਲੀ। ਜਿਹੜੀ ਘਰ ਵਾਲੀ ਤੀ, ਉਹ ਬੜੀ ਪੁੱਠੀ ਤੀ। ਜੇ ਉਹਨੇ ਕਹਿ ਦੇਣਾ ਚਾਹ ਧਰ ਲੈ, ਤਾਂ ਉਹਨੇ ਤੱਤਾ ਪਾਣੀ ਧਰ ਲੈਣਾ। ਉਹਨੇ ਆਖਿਆ, ਬੜਾ ਵੀ ਲਹੂ ਪੀਤਾ ਇਹਨੇ, ਵੀ ਇਹ ਤਾਂ ਜਿਹੜੀ ਗੱਲ ਮੈਂ ਕਹਿਣਾ ਇਹਨੂੰ ਉਲਟ ਕਿਹਾ ਕਰੀਏ ਤਾਂ ਲੋਟ ਆਊ। ਉਹਨੇ ਕਿਸੇ ਸਿਆਣੇ ਬੰਦੇ ਨੂੰ ਪੁੱਛਿਆ, ਕਹਿੰਦਾ ਯਾਰ ਜਿਹੜੀ ਮੇਰੇ ਘਰ ਵਾਲੀ ਹੈ, ਜੇ ਮੈਂ ਗੱਲ ਕਹਿਣਾ ਉਹ ਉਲਟ ਕਰਦੀ ਹੈ। ਕਹਿੰਦਾ ਤੂੰ ਗੱਲ ਹੀ ਉਲਟ ਕਰਿਆ ਕਰ, ਕਹਿੰਦਾ ਫੇਰ ਉਹ ਉਹ ਗੱਲ ਕਰਿਆ ਕਰੂ ਜਿਹੜੀ ਤੈਂ ਕਰਾਉਣੀ ਹੈ। ਕਹਿੰਦਾ ਚੰਗਾ। ਗਰਮੀ ਦੀ ਰੁੱਤ ਤੀ। ਉਹਨੇ ਆਖਿਆ ਵੀ ਜਿਹੜੇ ਉਦੋਂ ਘਰ ਭੀੜੇ ਹੁੰਦੇ ਲੋਕਾਂ ਦੇ, ਜਿਹੜੇ ਪਹਿਲਾਂ ਘਰ ਸੀ ਵਾਕਈ ਭੀੜੇ ਤੀ। ਤੇ ਕਹਿੰਦਾ ਅੱਜ ਮੰਜੇ ਕੋਠੇ ਤੇ ਨਾ ਚਾੜ੍ਹੀਂ, ਥੱਲੇ ਹੀ ਪਾਵਾਂਗੇ। ਉਹਨੇ ਦੋਨੇ ਮੰਜੇ ਤਹਾਂ ਚਾੜ੍ਹਤੇ ਨੇ, ਬਿਸਤਰੇ ਵਿਛਾਤੇ। ਕਹਿੰਦਾ ਵੀ ਆਹ ਬੁੜੀ ਵਾਲੀ ਗੱਲ ਠੀਕ ਆ। ਕਹਿੰਦਾ ਆਹ ਲੋਟ ਹੈ, ਇਹਨੂੰ ਉਲਟ ਗੱਲ ਕਿਹਾ ਕਰਾਂਗੇ ਤਾਂ ਲੋਟ ਆਊ। ਤੇ ਭਾਈ ਉਹਨੇ ਜਿਹੜੀ ਉਲਟ ਉਹਦੇ ਆਪ ਦਾ ਕੰਮ ਦੀ ਉਲਟ ਕਹਿ ਦੇਣੀ, ਫਿਰ ਉਹਨੇ ਉਹ ਕਰਨਾ। ਤੇ ਉਹ ਕਹਿਣ ਲੱਗਿਆ, ਆਪਦਾ ਦੋਸਤ ਸੀ ਉਹਦਾ ਕੋਈ, ਉਹਨੂੰ ਕਹਿੰਦਾ ਆ ਜਾ ਯਾਰ, ਸਾਡੇ ਅੱਜ ਖੀਰ ਬਣਾਵਾਂਗੇ। ਉਹ ਭਾਈ ਉਹ ਕਹਿੰਦਾ ਖੀਰ ਨਾ ਬਣਾਈ। ਉਹਨੇ ਖੀਰ ਧਰ ਲਈ, ਖੀਰ ਬਣਾਈ ਧਰ ਲਈ ਤੇ ਉਹ ਦੋਸਤ ਆ ਗਿਆ। ਥਾਲਾਂ 'ਚ ਖੀਰ ਪਾਤੀ। ਜਦੋਂ ਉਹਦੇ ਘਰ ਵਾਲੇ ਨੇ ਚਮਚਾ ਇੱਕ ਪਾਇਆ ਮੂੰਹ 'ਚ, ਕਹਿੰਦਾ ਮਿੱਠਾ ਥੋੜ੍ਹਾ ਹੈ। ਉਹ ਤੀਵੀਂ ਨੇ ਭਾਈ ਭਰਿਆ ਚਮਚਾ ਚੁੱਲ੍ਹੇ 'ਚੋਂ ਸੁਆਹ ਦਾ ਉਹਦੇ ਖੀਰ 'ਚ ਪਾਤਾ। ਉਹਦਾ ਦੋਸਤ ਝਾਕੀ ਜਾਵੇ ਵੀ ਮਿੱਠਾ ਥੋੜ੍ਹਾ ਕਿਹਾ ਇਹਨੇ ਤਾਂ ਮੈਂ ਸੁਆਹ ਪਾਤੀ। ਕਹਿੰਦਾ ਆਪਾਂ ਨਹੀਂ ਕਹਿੰਦੇ ਤਾਂ ਫਿਰ ਮੇਰੇ ਵਾਲੇ 'ਚ ਵੀ ਪਾਊ। ਉਹ ਭਾਈ ਉਹਦੇ ਕੰਨੀ ਝਾਕਿਆ ਵੀ ਤੈਨੂੰ ਤਾਂ ਸੁਆਹ ਪਾ ਗਈ ਮਿੱਠੇ ਦੀ ਥਾਂ। ਉਹਨੇ ਸਿਰ ਮਾਰਤਾ, ਕਹਿੰਦਾ ਬੋਲਣਾ ਇਹ ਉਲਟ ਹੈ, ਮੈਥੋਂ ਗਲਤੀ ਹੋ ਗਈ। ਜੇ ਮੈਂ ਕਹਿੰਦਾ ਮਿੱਠਾ ਬਾਹਲਾ ਹੈ, ਕਹਿੰਦਾ ਫੇਰ ਮਿੱਠਾ ਪਾ ਆਂਦੀ, ਮੈਥੋਂ ਗਲਤ ਕਿਹਾ ਗਿਆ। ਭਾਈ ਉਹਨੇ ਵਿਚਾਰੇ ਨੇ ਖੀਰ ਕਿਹੜੀ ਖਾਣੀ ਤੇ ਕੁੱਤੇ ਨੂੰ ਧਰਤੀ, ਧਰੀ ਖੀਰ। ਜਿਹੜਾ ਵੀ ਉਹ ਕੰਮ ਕਿਹਾ ਕਰੇ, ਉਹ ਉਲਟ ਕਰਿਆ ਕਰੇ, ਉਹ ਉਹ ਫਿਰ ਦੂਜੇ ਲੋਟ ਕਹਿ ਦਿਆ ਕਰੇ, ਫਿਰ ਉਹੀ ਕੰਮ ਬਣ ਜਾਇਆ ਕਰੇ। ਉਹਨੇ ਭਾਈ ਪੰਜ ਸੱਤ ਸਾਲ ਤਾਂ ਲੰਘਾਏ, ਉਹ ਤੇ ਅੱਕ ਗਿਆ ਪੂਰਾ। ਕਹਿੰਦਾ ਵੀ ਯਾਰ ਇਹ ਤਾਂ ਬੜੇ ਦੁਖੀ ਕਰਿਆ, ਇਹਦਾ ਜੋੜ ਵੱਢੀਏ ਕਿਵੇਂ ਨਾ ਕਿਵੇਂ। ਉਹ ਕਹਿਣ ਲੱਗਿਆ ਵੀ ਇਹਨੂੰ ਮਾਰ ਕੁੱਟਦਿਆਂ ਫੇਰ ਵੀ ਲੋਟ ਨਹੀਂ, ਰੌਲਾ ਪੈਂਦਾ।
ਕਹਿੰਦਾ ਹੈ ਤਾਂ ਇਹ ਪੁੱਠੀ ਹੋਈ, ਆਪਾਂ ਇਹਨੂੰ ਸਿੱਧੀ ਗੱਲ ਪੁੱਠੀ ਗੱਲ ਕਹਿ, ਫੇਰ ਲੋਟ ਆ ਜੂ। ਉਹ ਕਹਿੰਦਾ ਦਰਿਆ ਤੇ ਨਾ ਜਾਈਂ, ਡੁੱਬ ਜਾਏਗੀ। ਕਹਿੰਦੀ ਜਾਊਂਗੀ। ਭਾਈ ਨਾਲ ਆਪ ਤੁਰ ਪਿਆ, ਨਦੀ ਤੇ ਵਗ ਗਏ। ਉਹਨੇ ਆਖਿਆ ਅੱਜ ਲੋਟ ਆ ਜੂ ਇਹ, ਅੱਜ ਨਿਬੜ ਜੂ ਕੰਮ ਇਹਦਾ। ਤੇ ਉਹ ਕਹਿੰਦਾ, ਕਹਿੰਦੀ, ਕਹਿੰਦਾ ਨਹਾਈ ਨਾ, ਪਾਣੀ ਡੂੰਘਾ ਹੈ। ਕਹਿੰਦੀ ਨਹਾਊਂਗੀ। ਉਹਨੇ ਆਖਿਆ, ਕਹਿੰਦਾ ਚੰਗਾ ਗੋਡੇ ਗੋਡੇ ਪਾਣੀ 'ਚ ਨਹਾ ਲਾ, ਗਾਹਾਂ ਨਾ ਜਾਈਂ, ਪਾਣੀ ਤੇਰ ਕੇ ਲੈ ਜੂ। ਕਹਿੰਦੀ ਜਾਊਂਗੀ। ਕਿਤੇ ਉਧਰੋਂ ਗਾਈਆਂ ਪਾਣੀ ਪੀਣ ਆ ਗਈਆਂ। ਗਾਈਆਂ ਨੇ ਜੇ ਪਾਣੀ ਪੀ ਕੇ ਵਿੱਚ ਦੀ ਦਰਿਆ ਪਾਰ, ਨਦੀ ਨੂੰ ਪਾਰ ਕਰਨ ਲੱਗਿਆ, ਉਹਨੂੰ ਤਾਂ ਕਹਿੰਦਾ ਪੂਛ ਨਾ ਫੜੀ। ਉਹਨੇ ਤਾਂ ਪੂਛ ਫੜ ਲਈ ਬਈ ਗਾਂ ਦੀ। ਜਦੋਂ ਗਾਂ ਦੀ ਪੂਛ ਫੜ ਲਈ ਤਾਂ ਗਾਂ ਨੂੰ ਐ ਹੋ ਗਿਆ ਮੇਰੇ ਤਾਂ ਹੀ ਪੂਛ ਨੂੰ ਕੁਛ ਚਿੰਬੜ ਗਿਆ। ਗਾਂ ਨੇ ਮਾਰੀਆਂ ਛਾਲਾਂ, ਵਿਚਾਲੇ ਜਾ ਕੇ ਪੂਛ ਛਡਾ ਗਈ। ਭਾਈ ਉਹ ਉੱਥੇ ਖਾਵੇ ਗੋਤੇ, ਮਾਰੇ ਚਾਂਗਾ। ਉਹ ਕਹਿੰਦਾ ਤੇਰਾ ਹੀ ਜੋੜ ਵੱਢਣਾ ਤੀ ਮੈਂ, ਤੈਨੂੰ ਹੁਣ ਮਰਨਾ ਇੱਥੇ ਆ ਕੇ ਤੇਰੇ ਕੋਲ। ਲੈ ਗਿਆ ਪਾਣੀ ਰੋੜ ਕੇ, ਭਾਈ ਘਰ ਨੂੰ ਆ ਗਿਆ। ਘਰ ਨੂੰ ਆਇਆ, ਗਵਾਂਢਣ ਕਹੀ ਤੇਰੇ ਘਰ ਵਾਲੀ ਨਾਲ ਗਈ ਤੀ ਉਹ? ਕਹਿੰਦਾ ਪੇਕਿਆਂ ਨੂੰ ਵਗ ਗਈ। ਕਹਿੰਦੀ ਫਿਰ ਕਦੋਂ ਕੁ ਮੁੜ ਕੇ ਆਊ? ਕਹਿੰਦਾ ਮੈਨੂੰ ਕਿਹੜਾ ਦੱਸਦੀ ਆ ਉਹ, ਮੈਂ ਤਾਂ ਕਿਹਾ ਦੀ ਵੀ ਅੱਜ ਜਾ ਨਾ। ਕਹਿੰਦੀ ਮੈਂ ਤਾਂ ਜਾਊਂਗੀ। ਪੁੱਠੀ ਦੀ ਕਹਿੰਦਾ ਤਾਂ ਮੰਨਦੀ ਤਾਂ ਹੈ ਨਹੀਂ ਤੀ ਕਿਸੇ ਦੀ। ਕਹਿੰਦੀ ਹਾਂ ਤਾਂ ਤੇਰੀ ਗੱਲ ਪੱਕੀ ਹੈ। ਭਾਈ ਪੰਦਰਾਂ ਵੀਹ ਦਿਨ ਲੰਘੇ, ਫਿਰ ਗਵਾਂਢਣ ਨੇ ਪੁੱਛ ਲਿਆ ਵੀ ਆਈ ਨਹੀਂ? ਕਹਿੰਦਾ ਆਈ ਨਹੀਂ, ਉੱਥੇ ਹੀ ਬੈਠੀ ਹੈ। ਕਹਿੰਦਾ ਹੁਣ ਜੇ ਮੈਂ ਬਾਗਾ ਲੈਣ ਫਿਰ ਉਹਨੇ ਆਉਣਾ ਨਹੀਂ। ਕਹਿੰਦਾ ਤੈਨੂੰ ਤਾਂ ਪਤਾ ਵੀ ਉਹ ਪੁੱਠੀ ਹੈ। ਕਹਿੰਦੀ ਹਾਂ। ਕਹਿੰਦੀ ਜੈ ਖਾਣੇ ਦਾ ਉਹਦੇ ਮਾਂ ਪਿਓ ਨੂੰ ਕਹਿ ਦੀ ਵੀ ਮੈਂ ਰੋਟੀ ਆਪ ਥੱਪਦਾ, ਵੀ ਇਹਨੂੰ ਭੇਜ ਦਿਓ। ਕਹਿੰਦਾ ਨਾ ਉਹ ਮਾਂ ਪਿਓ ਦੇ ਆਖੇ ਲੱਗੇ, ਉਹ ਤਾਂ ਕਹਿੰਦਾ ਬਹੁਤ ਪੁੱਠੀ ਹੈ, ਮੰਨਣਾ ਨਹੀਂ। ਉਹਨੂੰ ਤਾਂ ਪਤਾ ਦੀ ਵੀ ਕਿਹੜੇ ਨਾਨਕੀ ਗਈ ਹੈ, ਪੇਕੀ ਗਈ ਹੈ, ਚੜ੍ਹੀ ਗੱਡੀ। ਭਾਈ ਉਹ ਮਹੀਨਾ ਵੀਹ ਦਿਨ ਫੇਰ ਲੰਘਾ ਤੇ ਉਹ ਫੇਰ ਗਵਾਂਢਣ ਕਹਿਣ ਲੱਗੀ ਬਹੁਤ ਚਿਰ ਹੋ ਗਿਆ, ਤੂੰ ਆਪ ਪਤਾ ਲਿਆ। ਕਹਿੰਦਾ ਜੇ ਮੈਂ ਆਪ ਪਤਾ ਲੈਣ ਵਗ ਗਿਆ ਉਹਨੇ ਆਉਣਾ ਹੀ ਨਹੀਂ। ਕਹਿੰਦਾ ਜਿੱਦਣ ਉਹ ਚਿੱਤ ਮੰਨਿਆ ਉੱਦਣ ਆਊ, ਜੇ ਮੈਂ ਪਤਾ ਲੈਣ ਵਗ ਗਿਆ ਨਾ ਫੇਰ ਤਾਂ ਉਹਨੇ ਜਮੀ ਨਹੀਂ ਆਉਣਾ। ਤੈਨੂੰ ਪਤਾ ਹੈਗਾ ਵੀ ਪੁੱਠੀ ਹੈ। ਕਹਿੰਦੀ ਹਾਂ ਇਹ ਤਾਂ ਪਤਾ ਹੈ। ਵੀ ਚੰਗਾ ਆ ਕੇ ਉਹ ਭਾਈ ਜਦੋਂ ਕਿਤੇ ਦੂਰ ਕਿਸੇ ਨੇ ਤਿਰੀ ਜਾਂਦੀ ਕੱਢ ਲਈ, ਕੱਢੀ ਦੇਖਿਆ ਉਹਦੀ ਬਾਂਹ ਦੇ ਉੱਤੇ ਨਾਂ ਲਿਖਿਆ ਵਾ ਤੀ। ਉਹ ਕਹਿੰਦੇ ਉਹਨਾਂ ਨੇ ਭਈ ਪਿੰਡਾਂ ਦੇ ਵਿੱਚ ਦੱਸਿਆ ਵੀ ਐਂ ਕਰਕੇ ਇੱਕ ਜਨਾਨੀ ਆ, ਉਹਦੀ ਬਾਂਹ 'ਤੇ ਨਾਂ ਲਿਖਿਆ, ਆਹ ਨਾਂ ਹੈ। ਹੌਲੀ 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 ਗੱਲ ਉਸ ਪਿੰਡ ਪਹੁੰਚ ਗਈ ਕਿ ਉੱਧਰੋਂ ਕੋਈ ਬੰਦਾ ਉਹਨਾਂ ਪਿੰਡਾਂ ਦਾ ਆ ਗਿਆ। ਉਹਨੇ ਕਹਿਤਾ ਜਦ ਨਦੀ 'ਚ ਜਾਂਦੀ ਇੱਕ ਜਨਾਨੀ ਕੱਢੀ ਆ ਸਾਡੇ ਪਿੰਡ ਦਿਆਂ ਨੇ, ਤਿਰੀ ਮਰੀ ਹੋਈ, ਉਹਦੀ ਬਾਂਹ ਦੇ ਉੱਤੇ ਨਾਂ ਲਿਖਿਆ ਹੋਇਆ ਉਹਦਾ।
ਹੌਲੀ ਹੌਲੀ ਜਦੋਂ ਪਿੰਡ 'ਚ ਗੱਲ ਆ ਗਈ, ਉਹ ਗੁਆਂਢਣ ਕਹਿੰਦੀ ਵੇ ਤੂੰ ਪਤਾ ਕਰ ਲੈ, ਕਹਿੰਦੇ ਨੇ ਇੱਕ ਤੀਵੀਂ ਨਿਕਲੀ ਹੈ ਨਦੀ 'ਚੋਂ, ਉਹਦੀ ਬਾਂਹ ਦੇ ਉੱਤੇ ਨਾਂ ਲਿਖਿਆ ਹੋਇਆ, ਤੇਰੀ ਬਹੂ ਦਾ ਨਾਂ ਲਿਖਿਆ ਹੋਇਆ ਉਹਦੇ ਉੱਤੇ। ਕਹਿੰਦਾ ਉਹਦੇ ਨਾਂ ਦੇ ਨਾਂ 'ਤੇ ਹੋਰ ਵੀ ਹੋਣਗੇ, ਕੋਈ ਮੇਰੇ ਵਾਲੀ ਇਕੱਲੀ ਦਾ ਨਾਂ ਤਾਂ ਨਹੀਂ। ਕਹਿੰਦੀ ਨਾ ਨਾਂ ਲਿਖਿਆ ਵਾ, ਪਤਾ ਤਾਂ ਲੈ ਲਾ ਪਰਾਂ। ਉਹ ਕਹਿੰਦਾ ਮੈਂ ਪਤਾ ਕੀ ਲਵਾਂ, ਉਹ ਤਾਂ ਉਹਦੇ ਪੇਕੀ ਗਈ ਹੈ, ਜਦੋਂ ਉੱਥੋਂ ਹੀ ਨਦੀ ਛਾਲ ਮਾਰੀ ਤਾਂ ਤਾਂ ਕਹਿਣਾ ਕੀ ਹੈ, ਉਹ ਤਾਂ ਉੱਥੇ ਗਈ ਵੀ ਹੈ। ਕਹਿੰਦਾ ਉੱਥੋਂ ਨਹਾਉਣ ਨੂਣ ਆ ਗਈ ਹੋਵੇ ਨਾਲ ਕੁੜੀਆਂ ਕਾੜੀਆਂ ਦੇ। ਕਹਿੰਦਾ ਉਹਨਾਂ ਨੇ ਕਿਹਾ ਹੋਵੇ ਪਾਣੀ ਡੂੰਘਾ, ਉਹ ਪੁੱਠੀ ਦੀ ਕਹਿੰਦੀ ਹੂ ਮੈਂ ਤਾਂ ਗਾਹਾਂ ਜਾਊਂਗੀ। ਕਹਿੰਦੀ ਗੱਲ ਤਾਂ ਤੇਰੀ ਪੱਕੀ ਹੈ, ਤੇ ਕਹਿੰਦੀ ਪਰ ਨਾਂ ਤੇਰੀ ਤੀਵੀਂ ਦਾ। ਉਹਨਾਂ ਨੇ ਪਿੰਡਾਂ ਦੇ ਵਿੱਚ ਹੌਲੀ ਹੌਲੀ ਗੱਲ ਕਹਿੰਦੀ ਆ ਗਈ, ਫਲਾਨੇ ਪਿੰਡ ਦਿਆਂ ਨੇ ਕੱਢੀ ਹੈ। ਹੁਣ ਉਹਨੂੰ ਤਾਂ ਪਤਾ ਸੀ ਵੀ ਉਹੀ ਹੈ। ਉਹ ਕਹਿੰਦਾ ਨਾ, ਉਹ ਕਹਿੰਦੀ ਮੈਂ ਮੇਰੇ ਮੁੰਡੇ ਨੂੰ ਭੇਜਦੀ ਹਾਂ ਪਤਾ ਲੈਣ। ਮੁੰਡਾ ਗੱਭਰੂ ਦੀ, ਮੁੰਡੇ ਨੂੰ ਕਹਿੰਦੀ ਜਾ। ਗਵਾਂਢੀ ਦੀ ਜਦੋਂ ਵੀ ਮੁੰਡੇ ਨੇ ਨਾਂ ਪੜ੍ਹਿਆ ਨੇ ਸਿਆਣੀ, ਕਹਿੰਦਾ ਤਾਂ ਯਾਰ ਸਾਡੇ ਪਿੰਡ ਦੀ ਹੈ। ਕਹਿੰਦੀ ਅੱਛਾ ਕਿ ਹਾਂ ਸਾਡੀ ਤਾਂ ਗਵਾਂਢਣ ਹੈ, ਕਹਿੰਦਾ ਇਹ ਜਮਾਂ। ਤੇ ਭਾਈ ਉਹ ਆ ਗਿਆ, ਉਹ ਆਪਦੀ ਮਾਂ ਨੂੰ ਕਹਿੰਦਾ ਬੇਬੇ ਹੈਗੀ ਤਾਂ ਉਹੀ ਹੈ, ਪਛਾਣ ਵੀ ਮੈਂ ਲਈ, ਨਾਂ ਵੀ ਉਸੇ ਦਾ। ਕਹਿੰਦਾ ਮੇਰਾ ਚਾਚਾ ਕਹਿੰਦਾ ਪੇਕੀ ਗਈ ਵੀ ਹੈ। ਉਹ ਭਾਈ ਘਰੇ ਆ ਗਈ, ਉਹ ਕਹਿੰਦੀ ਗੱਲ ਸੁਣ ਲੈ ਮੇਰੀ, ਉਹ ਮਰਨ ਵਾਲੀ ਤਾਂ ਮਰ ਗਈ, ਮਰ ਚੱਕ ਲਿਆ, ਇੱਥੇ ਸੰਸਕਾਰ ਕਰਦੀ, ਉਹੀ ਤੇਰੀ ਤੀਵੀਂ ਆ, ਮੇਰੇ ਮੁੰਡੇ ਨੇ ਸਿਆਣ ਲਈ ਨਾ ਹੈ। ਕਹਿੰਦਾ ਗੱਲ ਸੁਣ ਲੈ ਵੀ ਮੈਂ ਕਿੱਥੋਂ ਹਾਂ ਕਹਾਂ, ਕਹਿੰਦਾ ਉਹਦੇ ਪੇਕੀ ਗਈ ਵੀ ਸੀ, ਉੱਥੋਂ ਇਹਦਾ ਕੀ ਪਤਾ, ਕਹਿੰਦਾ ਉਹਨਾਂ ਨਾਲ ਜਿੱਦ ਜੁੱਦ ਪਈ ਹੋਵੇ, ਉੱਥੋਂ ਮਾਰੀ ਹੋਵੇ ਛਾਲ, ਤੇ ਮੇਰੇ ਮੇਰੇ ਕੋਲ ਤਾਂ ਇੰਨੇ ਚਿਰ ਦੀ ਗਈ ਹੈ। ਕਹਿੰਦੀ ਨਹੀਂ ਲੈ ਕੇ ਆ। ਭਾਈ ਚਾਰ ਬੰਦੇ ਹੋਰ ਬਾਗੇ, ਉਦੋਂ ਗੱਡੇ ਹੁੰਦੇ, ਗੱਡੇ 'ਚ ਧਰ ਲਿਆਂਦੀ ਤੇ ਗੁਆੜ 'ਚ ਪਤਾ ਲੱਗ ਗਿਆ ਫਲਾਨੇ ਦੀ ਜਨਾਨੀ ਨਦੀ 'ਚ ਡੁੱਬ ਕੇ ਮਰ ਗਈ। ਤੇ ਅਖੇ ਉਹ ਤਾਂ ਕਹਿੰਦਾ ਸੀ ਵੀ ਆਪਦੇ ਪੇਕੀ ਗਈ ਵੀ ਹੈ। ਭਾਈ ਹੁੰਦਾ ਹੀ ਆ ਜਿਹੋ ਜਿਹਾ ਲੋਕਾਂ ਦੀਆਂ ਗੱਲਾਂ ਬਾਤਾਂ। ਉਹ ਕਹਿੰਦਾ ਯਾਰ ਉਹਦੇ ਪੇਕੀ ਗਈ ਤੀ, ਹੋ ਸਕਦਾ ਉੱਥੋਂ ਲੜ ਪਈ ਹੋਵੇ, ਹਰਖਣ ਬਾਹਲੀ ਤੀ, ਇਹ ਨਦੀ 'ਚ ਮਾਰੀ ਹੋਵੇ ਛਾਲ, ਮੇਰੇ ਕੋਲ ਤਾਂ ਮਹੀਨਾ ਹੋ ਗਿਆ ਗਈ ਨੂੰ। ਤੇ ਉਦੋਂ ਵੇਲਾ ਚੰਗਾ ਹੁੰਦਾ, ਹੁਣ ਤਾਂ ਥਾਣਿਆਂ ਟੂਣਿਆਂ 'ਚ ਲੋਕ ਜਾ ਦੱਸਦੇ ਨੇ। ਉਹ ਪਿੰਡ ਦਾ ਲੰਬੜਦਾਰ ਤੀ, ਕਹਿੰਦਾ ਹੁਣ ਤੂੰ ਇਹਦਾ ਸੰਸਕਾਰ ਕਰ ਦੇ, ਇਹਨੂੰ ਬਾਹਲਾ ਚਿਰ ਰੱਖ ਨਾ। ਭਾਈ ਆਂਢੀਆਂ ਗੁਆਂਢੀਆਂ ਨੇ ਲੱਕੜਾਂ ਲੁੱਕੜਾਂ ਸਿੱਟ ਕੇ ਉਹਦਾ ਸੰਸਕਾਰ ਕਰਤਾ। ਜਦੋਂ ਲਿਜਾਣ ਲੱਗੀ ਅਰਥੀ, ਉਹ ਕਹਿੰਦਾ ਐਂ ਕਰੋ, ਕੋ ਨਹੀਂ ਪੈਰ ਮੂਹਰ ਨੂੰ ਹੁੰਦੇ ਨੇ, ਕਹਿੰਦਾ ਇਹਦੇ ਪੈਰ ਮਗਰ ਨੂੰ ਕਰ ਦਿਓ, ਸਿਰ ਉਧਰ ਨੂੰ ਕਰ ਦਿਓ। ਉਹ ਕਹਿੰਦੇ ਇਹ ਤੂੰ ਨਵਾਂ ਹੀ ਕੰਮ ਕਰਦਾ, ਕਿਸੇ ਮੁਰਦੇ ਦੇ ਐਂ ਤਾਂ ਦੇਖੇ ਨਹੀਂ। ਕਹਿੰਦਾ ਉਹ ਇਹ ਪੁੱਠੀ ਜਾਂਦੀਆਂ ਨੇ, ਸਿਵਿਆਂ 'ਚ ਜਾਣਾ ਨਹੀਂ, ਮੰਨ ਲਓ ਮੇਰੀ ਗੱਲ, ਮੇਰੀ ਉਮਰ ਲੰਘ ਗਈ ਕਹਿੰਦਾ ਇਹਦੇ ਨਾਲ। ਕਹਿੰਦਾ ਪੈਰ ਇਹਦੇ ਨਾਲ ਆਪਣੇ ਘਰਾਂ ਕੰਨੀ ਕਰ ਦਿਓ, ਸਿਰ ਕਰ ਦਿਓ ਉਧਰ ਨੂੰ। ਭਾਈ ਸਿਆਣੇ ਬੰਦੇ ਕਹਿੰਦੇ ਯਾਰ ਹੁਣ ਮਰੀ ਪਈ ਦਾ ਵੀ ਤੂੰ, ਕਹਿੰਦਾ ਨਹੀਂ ਮੈਨੂੰ ਪਤਾ ਇਹ ਪੁੱਠੀ ਹੈ।
ਚੱਲ ਵਿੱਚ ਸਿਆਣੇ ਬੰਦੇ ਕਹਿੰਦੇ, ਹੋਰ ਕੀ, ਅਰਥੀ ਬਦਲ ਦਿਓ, ਪੈਰ ਕੀ ਕਰਨੇ ਨੇ? ਉਹਨਾਂ ਨੇ ਭਾਈ ਸਿਰ ਮੂਹਰ ਨੂੰ ਕਰ ਲਿਆ, ਪੈਰ ਮਗਰ ਨੂੰ, ਜਾ ਕੇ ਚਿਖਾ ਤੇ ਧਰਤੀ। ਉਹ ਕਹਿਣ ਲੱਗਿਆ, ਕਹਿੰਦੇ ਵੀ ਅੱਗ ਦੇ ਤੂੰ ਇਹਨੂੰ ਅੱਗ। ਕਹਿੰਦਾ ਮੇਥੋਂ ਕਾਹਨੂੰ ਅੱਗ ਦਵਾਉਣਾ ਇਹਨੂੰ, ਤੇ ਤੁਸੀਂ ਲਾ ਦਿਓ, ਇੱਕੋ ਹੀ ਗੱਲ ਆ। ਕਹਿੰਦੇ ਨਹੀਂ ਯਾਰ, ਤੂੰ ਇਹਦਾ ਬੰਦਾ ਹੈ। ਕਹਿੰਦਾ ਲਾ ਦਿਓ, ਮੇਰੀ ਤਾਂ ਜ਼ਿੰਦਗੀ ਸਾਰੀ ਇਹਦੇ ਨਾਲ ਦੁੱਖਾਂ 'ਚ ਹੀ ਲੰਘੀ ਹੈ। ਕਹਿੰਦੇ ਨਹੀਂ, ਅੱਜ ਤਾਂ ਲਾਉਣੀ ਪਊ। ਉਹਨੇ ਭਾਈ ਚਿਖਾ ਨੂੰ ਅੱਗ ਲਾਈ, ਚੱਲ ਸੰਸਕਾਰ ਕਰਤਾ। ਘਰੇ ਬੰਦੇ ਬੁੜੀਆਂ ਆ ਬੈਠੇ, ਭਾਈ ਮਾੜਾ ਕੰਮ ਹੋਇਆ, ਫਲਾਨਾ ਹੋਇਆ। ਉਹ ਕਹਿੰਦਾ ਕਰੇ ਹੂੰ। ਉਹ ਕਹਿੰਦੇ ਤੂੰ ਹੂੰ ਕਹਿ ਦੇਣਾ ਕਿਸੇ ਨੂੰ, ਹੋਰ ਗੱਲ ਦਾ ਦੱਸਦਾ ਨਹੀਂ। ਕਹਿੰਦਾ ਤੁਸੀਂ ਮਾੜਾ ਕਹੀ ਜਾਂਦੇ, ਮੈਂ ਤਾਂ ਚੰਗਾ ਕਹਿਣਾ ਜਿਹਦੇ ਮੇਰੇ ਨਾਲ ਸੁੱਟ ਇਹਦਾ ਖਹਿੜਾ ਛੁੱਟ ਗਿਆ। ਕਹਿੰਦਾ ਐਡੀ ਪੁੱਠੀ ਤੀ, ਜੇ ਮੈਂ ਇਹਨੂੰ ਕਹਿੰਦਾ ਚਾਹ ਧਰ ਦੇ, ਤੱਤਾ ਪਾਣੀ ਧਰ ਲੈਂਦੀ। ਕਹਿੰਦਾ ਮੈਂ ਤਾਂ ਜ਼ਿੰਦਗੀ ਮਸਾਂ ਲੰਘਾਈ ਹੈ ਇਹਦੇ ਨਾਲ, ਇਹ ਤਾਂ ਬਾਹਲੀ ਪੁੱਠੀ ਜਨਾਨੀ ਤੀ। ਮੈਂ ਤਾਂ ਜਿਹੜੇ ਦਸ ਵੀਹ ਸਾਲ ਕੱਟੇ ਨੇ ਨਾ, ਬਹੁਤ ਦੁੱਖ ਦੇ ਕੱਟੇ ਨੇ। ਕਹਿੰਦਾ ਵੀ ਜਿਹੜੀ ਗੱਲ ਮੈਂ ਕਹਿੰਦੀ ਆ ਤੇ ਉਹ ਕਰਦੀ ਨਹੀਂ ਸੀ, ਵੀ ਮੇਰੀ ਹਾਂ ਚ ਹਾਂ ਤਾਂ ਹੈ ਹੀ ਨਹੀਂ ਤੀ। ਉਹ ਕਹਿਣ ਲੱਗਿਆ, ਪਿੰਡ ਦੇ ਬੰਦੇ ਕਹਿੰਦੇ ਇਹ ਤਾਂ ਗੱਲ ਤੇਰੀ ਠੀਕ ਆ। ਉਹ ਭਾਈ ਉਹਦੀ ਸਮਾਪਤੀ ਕਰਤੀ। ਤੇ ਹੁਣ ਵੀ ਹੈ, ਜਿਨ੍ਹਾਂ ਦੇ ਘਰ ਦੇ ਵਿੱਚ ਹਾਂ ਚ ਹਾਂ, ਉਹ ਘਰ ਕਾਮਯਾਬ ਹੈ। ਜਿਹੜੇ ਘਰ ਦੇ ਵਿੱਚ ਹਾਂ ਚ ਹਾਂ ਨਹੀਂ, ਉਹ ਘਰ ਕਾਮਯਾਬ ਨਹੀਂ ਹੁੰਦਾ। ਜੇ ਬੰਦੇ ਨੇ ਕਹਿਤਾ ਐਂ ਕਰਨਾ, ਜਨਾਨੀ ਕਹੇ ਕਿਵੇਂ ਹੋ ਜੂਗਾ? ਜੇ ਉਹਨੇ ਮਗਰ ਹੀ ਕਹਿਤਾ ਹਾਂ ਠੀਕ ਹੈ, ਉਹ ਘਰ ਪਾਸ ਨੇ। ਕੋਈ ਦੁਕਾਨਦਾਰ ਹੈ, ਕੋਈ ਜ਼ਿਮੀਂਦਾਰ ਹੈ, ਜਿਹਦੇ ਘਰੇ ਹਾਂ ਚ ਹਾਂ ਹੈ, ਉਹ ਬਿਲਕੁਲ ਪਾਸ ਹੈ। ਉੱਥੇ ਪਰਮਾਤਮਾ ਬਿਲਕੁਲ ਉਦਮ ਦਿੰਦਾ ਉਹ ਚੀਜ਼ ਨੂੰ। ਜਿੱਥੇ ਪਾਟਕ ਹੈ, ਉੱਥੇ ਕਦੇ ਵਾਸਤੇ ਉਹ ਘਰ ਵਾਧਾ ਨਹੀਂ ਹੁੰਦਾ। ਇਹ ਸਿਆਣਿਆਂ ਦੀ ਵੀ ਕਹਾਵਤ ਹੈ ਵੀ ਜਿੱਥੇ ਭਾਈ ਹਾਂ ਚ ਹਾਂ ਹੈ, ਉੱਥੇ ਪਰਮਾਤਮਾ ਬੈਠਾ, ਜਿੱਥੇ ਨਾ ਹੈ, ਉੱਥੇ ਪਰਮਾਤਮਾ ਉਹ ਘਰ ਨੂੰ ਉਹਦੀ ਬੁੱਧੀ ਖਰਾਬ ਹੁੰਦੀ ਹੈ। ਉਹਨਾਂ ਦੇ ਕਦੇ ਵਾਸਤੇ ਵੀ ਉਹਨਾਂ ਨੂੰ ਕਿਸੇ ਕੰਮ 'ਚ ਸਹਾਰਾ ਨਹੀਂ ਮਿਲਦਾ ਹੁੰਦਾ।